ਵਾਈਸ ਚਾਂਸਲਰ ਵੱਲੋਂ ਜਿਵੇਂ ਕੋਈ ਆਪਦੀ ਪ੍ਰਾਈਵੇਟ ਇੰਸਟੀਟਿਊਸ਼ਨ ਚਲਾਈ ਜਾਂਦੀ ਹੈ, ਉਸ ਤਰ੍ਹਾਂ ਨਾਲ ਯੂਨੀਵਰਸਿਟੀ ਚਲਾਈ ਜਾ ਰਹੀ ਹੈ। ਕਈ ਬੰਦੇ ਹਿਮਾਚਲ ਚੋਂ ਲਿਆ ਕੇ ਉਹਨਾਂ ਚੋਂ ਉਹਨਾਂ ਨੂੰ ਪ੍ਰੋਫੈਸਰ ਦਾ ਗ੍ਰੇਡ ਦੇ ਕੇ ਸਵਾ ਸਵਾ ਲੱਖ ਰੁਪਈਆ ਉਹਨਾਂ ਨੂੰ ਤਨਖਾਹ ਦਿੱਤੀ ਜਾ ਰਹੀ ਹੈ ਤੇ ਕੰਮ ਕਰ ਰਹੇ ਹੋ ਵਾਈਸ ਚਾਂਸਲਰ ਦੀ ਘਰ ਵਾਲੀ ਦੇ ਡਰੈਗਨ ਫਰੂਟ ਦੇ ਫਾਰਮ ਤੇ। MLA ਸਾਹਿਬ ਦਾ PA ਹੈ, ਹੁਣ ਲੈ ਲਓ ਜਗਮੀਤ ਸਿੰਘ, ਯੂਨੀਵਰਸਿਟੀ ਦੇ ਵਿੱਚ ਐਜ਼ ਹੈਲਪਰ EMPLOYED ਹੈ, MS office ਦੇ ਵਿੱਚ EMPLOYED ਹੈ ਤੇ ਉੱਤੇ ਲਿਖਿਆ ਹੋਇਆ ਕਿ he is working with the MLA। ਕਿ ਵਿਜੀਲੈਂਸ ਵਾਲੇ ਆਏ ਰਿਕਾਰਡ ਲੈਣ ਵਾਸਤੇ ਇੱਥੇ, ਜਦੋਂ ਕੰਪਲੇਂਟ ਹੋਈ ਵਿਜੀਲੈਂਸ ਨੂੰ, ਰਿਕਾਰਡ ਇਕੱਠਾ ਕਰਨ ਆਏ ਤੇ ਉੱਥੇ ਵਾਈਸ ਚਾਂਸਲਰ ਨੇ MLA ਨੂੰ ਬੁਲਾ ਲਿਆ, ਕਿਉਂਕਿ ਖਾਧਾ ਤਾਂ ਰਲ ਮਿਲ ਕੇ ਹੈ ਨਾ ਸਭ ਨੇ, ਤੇ ਕੱਲਾ ਵਾਈਸ ਚਾਂਸਲਰ ਕਿਉਂ ਜੁੱਤੀਆਂ ਖਾਵੇ? ਜਿਹੜੀ CCTV footage ਹੈ ਯੂਨੀਵਰਸਿਟੀ ਦੀ, ਉਹ ਪ੍ਰੀਜ਼ਰਵ ਹੋਣੀ ਚਾਹੀਦੀ ਹੈ, ਪਤਾ ਲੱਗੇ ਉਹਦੇ ਕੀ ਕੁਝ ਹੋਇਆ ਉੱਥੇ। ਇੱਕ ਕੰਪਨੀ ਹੈ Agriva Natural and Tanishq Agro Private Limited, ਇਹ VC ਸਾਹਿਬ ਦੀ ਵਾਈਫ ਰੀਵਾ ਸੂਦ ਦੀ ਕੰਪਨੀ ਹੈ, she owns this company. ਉਹਦੇ ਤੋਂ ਇਹਨਾਂ ਨੇ ਜੂਸ ਖਰੀਦੇ, ਅਸ਼ਵਗੰਧਾ ਦਾ ਜੂਸ ਖਰੀਦਿਆ ਉਹਦੇ ਤੋਂ 16 ਲੱਖ ਦਾ, ਸਰਪਗੰਧਾ ਦਾ ਜੂਸ ਖਰੀਦਿਆ ਕਈ ਲੱਖਾਂ ਦਾ, ਡਰੈਗਨ ਫਰੂਟ ਦਾ ਜੂਸ ਖਰੀਦਿਆ 5 ਲੱਖ ਰੁਪਏ ਦਾ। ਮਤਲਬ ਇਹ ਯਾਰ ਕੀ ਤੁਸੀਂ ਬਣਾਇਆ ਹੋਇਆ ਮਜ਼ਾਕ ਇਹ, ਕਿ ਐਡੀ ਲੁੱਟ ਹੈ ਯਾਰ।
ਜੂਸ ਪਿਆਇਆ ਕਿਹਨੂੰ ਆ?
ਪਤਾ ਨਹੀਂ ਤਾਂ ਜੂਸ ਆਇਆ ਵੀ ਹੈ ਕਿ ਜੂਸ ਦੇ ਖਾਤੇ 'ਚ ਹੀ ਪੈਸੇ ਪੈ ਗਏ ਆ, ਜਾਂ ਤਾਂ MLA ਸਾਹਿਬ ਪੀ ਗਏ ਤੇ ਜਾਂ VC ਪੀ ਗਏ। ਮੈਂ ਤਾਂ ਪੱਤਰਕਾਰਾਂ ਨੂੰ ਪੁੱਛਿਆ ਸੀ, ਕਹਿੰਦੇ ਸਾਨੂੰ ਤਾਂ ਗਲਾਸ ਦੇ ਦਰਸ਼ਨ ਵੀ ਨਹੀਂ ਕਰਾਏ ਇੱਕ ਦੇ। ਹਿੰਦੁਸਤਾਨ ਲੇਟੈਕਸ ਲਿਮਟਿਡ ਇੱਕ ਕੰਪਨੀ ਹੈ ਜਿਹਨੂੰ ਇਹਨਾਂ ਨੇ ਕਈ ਕੰਮ ਦਿੱਤੇ ਹੈ। ਉਹਨਾਂ ਚੋਂ ਇੱਕ ਕੰਮ ਤਾਂ ਇਹ ਹੈ ਕਿ ਜਿੰਨੀਆਂ ਮਸ਼ੀਨਾਂ ਹੈ ਉਹਨਾਂ ਦੀ ਸਰਵਿਸਿੰਗ ਉਹਨੂੰ ਦੇਤੀ, ਠੀਕ ਹੈ, ਉਹਦਾ ਕੋਈ ਸਰਵਿਸ ਸੈਂਟਰ ਨਹੀਂ ਹੈ, ਕੋਈ ਸਰਵਿਸ ਸੈਂਟਰ ਨਹੀਂ ਹੈ।
ਠੀਕ ਹੈ। ਕੰਪਨੀ ਦਾ ਕੋਈ ਸਰਵਿਸ ਸੈਂਟਰ ਨਹੀਂ, ਮਸ਼ੀਨਾਂ ਦੀ ਸਰਵਿਸ।
ਮਸ਼ੀਨਾਂ ਦੀ ਸਰਵਿਸ ਉਹ ਕਰਨਗੇ। ਮਸ਼ੀਨਾਂ ਕਿਹੜੀਆਂ? ਮਸ਼ੀਨਾਂ ਵੈਂਟੀਲੇਟਰਸ ਹੈ, ਮਸ਼ੀਨਾਂ ਜਿਨ੍ਹਾਂ ਨੇ ਲਾਈਫ ਐਂਡ ਡੈਥ ਦੇ ਵਿੱਚ ਰੋਲ ਅਦਾ ਕਰਨਾ, ਪੈਟ ਸਕੈਨ ਹੈ, ਅਲਟਰਾਸਾਊਂਡ ਹੈ, CT scan ਹੈ। ਇਹ ਮਸ਼ੀਨਾਂ 5 ਕਰੋੜ ਰੁਪਈਆ ਸਾਲ ਦਾ ਉਹ ਲੈਣਗੇ ਇਹਨਾਂ ਦੀ ਸਰਵਿਸਿੰਗ ਕਰਨ ਦਾ। ਉਹੀ ਕੰਪਨੀ ਨੂੰ ਸਰਾਵਾਂ ਬਣਾਉਣ ਦਾ ਤੇ ਦੁਕਾਨਾਂ ਬਣਾਉਣ ਦਾ ਵੀ ਠੇਕਾ ਇਹਨਾਂ ਨੇ ਦੇਤਾ। ਹੁਣ ਵਾਈਸ ਚਾਂਸਲਰ ਦੇ ਮੁੰਡੇ ਦਾ ਵਿਆਹ ਹੋਇਆ ਜੀ, ਕਹਿੰਦੇ ਨਵੰਬਰ 2023 ਚ। 5 ਘਰ ਯੂਨੀਵਰਸਿਟੀ ਦੀ ਉਹ ਜਿਹੜਾ ਕੈਂਪਸ ਹੈ ਉਹਦੇ ਵਿੱਚ ਰੈਨੋਵੇਟ ਕੀਤੇ ਗਏ 40 ਲੱਖ ਰੁਪਈਆ ਲਾ ਕੇ ਕਿ ਗੈਸਟਸ ਨੇ ਆ ਕੇ ਰਹਿਣਾ, ਕੋਈ ਟੈਂਡਰ ਨਹੀਂ ਉਹਦਾ। ਵਾਈਸ ਚਾਂਸਲਰ ਦੇ ਘਰ ਦੀ ਬਾਉਂਡਰੀ ਵਾਲ ਵੱਡੀ ਕੀਤੀ ਗਈ ਜੀ, 20 ਲੱਖ ਰੁਪਈਆ ਲੱਗ ਰਿਹਾ। ਕਹਿੰਦੇ ਕਿਉਂ ਜੀ? ਵਾਈਸ ਚਾਂਸਲਰ ਸਾਹਿਬ ਨੇ ਕਹਿੰਦੇ ਸੈਰ ਕਰਨੀ ਹੁੰਦੀ। ਪੈਟ ਸਕੈਨ, ਸਪੈਕਟ ਸਕੈਨ ਦੀਆਂ ਮਸ਼ੀਨਾਂ ਪਰਚੇਜ਼ ਹੋਈਆਂ, 80-85 ਕਰੋੜ ਦੀ ਮਸ਼ੀਨ ਹੈ, ਸੀਮਨਸ ਦੀ ਮਸ਼ੀਨ ਹੈ। ਐਡੀਆਂ ਐਡੀਆਂ ਮਸ਼ੀਨਾਂ ਹਸਪਤਾਲਾਂ ਨੂੰ ਕੰਪਨੀਆਂ ਡਾਇਰੈਕਟਲੀ ਵੇਚਦੀਆਂ, PGI AIIMS directly ਲੈਂਦੀਆਂ। ਇੱਥੇ ਮਾਸ਼ੇ ਸੂਦ ਸਾਹਿਬ ਨੇ ਵਿੱਚ ਇੱਕ ਤੀਜਾ ਬੰਦਾ ਪਾਇਆ, ਥਰਡ ਪਾਰਟੀ ਪਾਈ ਹੈ, ਉਹਨਾਂ ਦੇ ਥਰੂ ਲਿੱਤੀ ਗਈ ਹੈ। ਕਿਉਂ ਜੀ? ਕਿ ਉਹਨਾਂ ਦੇ ਵਿੱਚ ਕਹਿੰਦੇ 10 ਤੋਂ 15% ਕਮਿਸ਼ਨ ਹੈ। ਭਰਤੀਆਂ ਤੁਸੀਂ ਦੇਖ ਲਓ, ਇਹਦੇ ਵਿੱਚ ਵਾਈਸ ਚਾਂਸਲਰ ਦੇ ਪਰਿਵਾਰ ਤੋਂ ਲੈ ਕੇ, ਚਾਹੇ ਵਾਈਸ ਚਾਂਸਲਰ ਦੀ ਘਰ ਵਾਲੀ ਹੋਵੇ ਰੀਵਾ ਸੂਦ, ਉਹਨਾਂ ਦੇ ਮੁੰਡੇ ਦੇ ਚਰਚੇ ਹੈ, ਉਹਨਾਂ ਦੀ ਨੂੰਹ ਦੇ ਚਰਚੇ ਹੈ, ਇੱਕ ਗ੍ਰੈਂਡਸਨ ਹੈ ਸੁਕ੍ਰਿਤ ਸੂਦ ਜਿਹਨੂੰ ਲਾਅ ਆਫੀਸਰ ਲਾਇਆ ਹੈ। ਉਸ ਤੋਂ ਇਲਾਵਾ ਹਿਮਾਚਲ ਚੋਂ ਵੱਡੇ ਪੱਧਰ ਤੇ ਭਰਤੀ ਕੀਤੀ ਗਈ ਹੈ।
ਦੋ ਲਾਅ ਆਫੀਸਰ ਪੰਜਾਬ ਇਹਦੇ ਚ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਰੱਖੇ ਜਾਂਦੇ, ਦੋਨੋਂ ਹਿਮਾਚਲ ਚੋਂ ਹੈ। ਕੀ ਗੱਲ, ਫਰੀਦਕੋਟ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਕਾਬਲ ਵਕੀਲ ਨਹੀਂ ਇਹਨਾਂ ਨੂੰ ਮਿਲਿਆ ਜਿਹੜਾ ਇੱਥੇ ਆ ਕੇ ਕੰਮ ਕਰ ਸਕੇ? ਦਿੱਲੀ ਤੋਂ ਇੱਕ ਯੁਕਤਾ ਰਠੌਰ ਨਾਂ ਦੀ ਲੜਕੀ 40,000 ਰੁਪਏ ਦੀ ਪੇ ਤੇ ਇੱਥੇ ਤੁਸੀਂ ਫੋਟੋਗ੍ਰਾਫਰ EMPLOY ਕਰ ਰਹੇ ਹੋ। ਇਹੋ ਜਿਹੀ ਕਿਹੜੀ ਤੁਸੀਂ ਇੱਥੇ ਬੜੀ ਕੋਈ ਡੈਸਟੀਨੇਸ਼ਨ ਵੈਡਿੰਗ ਫੋਟੋਗ੍ਰਾਫੀ ਕਰਾਉਣੀ ਆ ਉਹਨੂੰ ਲਿਆ ਕੇ? ਜਿਹੜੀ ਗੱਲ ਕਰਦੀ ਸੀ ਆਮ ਆਦਮੀ ਪਾਰਟੀ ਕਿ ਅਸੀਂ ਬਾਹਰੋਂ ਲੋਕਾਂ ਨੂੰ ਪੰਜਾਬ ਚੋਂ ਲਿਆ, ਪੰਜਾਬੀਆਂ ਨੂੰ ਬਾਹਰੋਂ ਲਿਆ ਕੇ ਇੱਥੇ ਕੰਮ ਕਰਨਗੇ, ਤੁਸੀਂ ਤਾਂ ਇੱਥੇ ਪੰਜਾਬੀਆਂ ਦਾ ਹੱਕ ਮਾਰੀ ਜਾਂਦੇ ਹੋ। ਤੁਸੀਂ ਜਿਹੜੇ ਪੰਜਾਬੀ ਇੱਥੇ ਜੌਬ ਕਰ ਰਹੇ ਆ ਉਹਨਾਂ ਨੂੰ ਕੱਢ ਕੇ ਬਾਹਰਲੇ ਲੋਕਾਂ ਨੂੰ ਲਾਈ ਜਾ ਰਹੇ ਹੋ। ਸਾਨੂੰ ਤਾਂ ਲੋਕਾਂ ਨੇ ਵੋਟਾਂ ਦੇ ਨਾਲ ਬਾਹਰ ਕੀਤਾ ਸੀ ਨਾ, ਇਹਨਾਂ ਦੇ ਲੋਕ ਕੱਪੜੇ ਨਾ ਲੋਕਾਂ ਨੇ ਪਾੜੇ, ਛਿੱਤਰ ਨਾ ਮਾਰੇ। ਮੈਨੂੰ ਨੀਵੇਂ ਥਾਂ ਬਿਠਾ ਦਿਓ ਮਨਿੰਦਰ ਜੀ ਤੁਸੀਂ, ਮੈਂ ਇਸ ਗੱਲ ਦੀ ਗਰੰਟੀ ਤੁਹਾਨੂੰ ਲਿਖ ਕੇ ਦਿੰਦਾ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ maninderjeet sidhu। Baba Farid university health science ਦੇ ਚਰਚੇ ਪੂਰੇ ਪੰਜਾਬ ਦੇ ਵਿੱਚ ਨੇ। ਚਰਚੇ ਇਹ ਨਹੀਂ ਕਿ ਕੋਈ ਇੱਥੇ ਇਲਾਜ ਬਹੁਤ ਵਧੀਆ ਮਿਲ ਰਿਹਾ ਤੇ ਇੱਥੇ ਕੋਈ ਐਜੂਕੇਸ਼ਨ ਬਹੁਤ ਵਧੀਆ ਮਿਲ ਰਹੀ ਹੈ। ਚਰਚੇ ਇਹਦੇ ਭ੍ਰਿਸ਼ਟਾਚਾਰ ਦੇ ਨੇ। ਵੱਖ-ਵੱਖ ਸਮੇਂ ਵੱਖ-ਵੱਖ ਲੋਕ ਇਹਦੇ ਭ੍ਰਿਸ਼ਟਾਚਾਰ ਦੇ ਕਾਰਨਾਮਿਆਂ ਨੂੰ ਬਾਹਰ ਲੈ ਕੇ ਆਉਂਦੇ ਨੇ। ਅੱਜ ਕਈ ਭ੍ਰਿਸ਼ਟਾਚਾਰ ਦੇ ਮਾਮਲੇ ਜਿਹੜੇ ਆ ਉਹ ਸਾਹਮਣੇ ਲੈ ਕੇ ਆਏ ਨੇ। ਉਹ ਨੇ ਅਕਾਲੀ ਦਲ ਦੇ ਸੀਨੀਅਰ ਆਗੂ ਬੰਟੀ ਰੋਮਾਣਾ। ਉਹਨਾਂ ਨੇ ਕਈ ਜਿਹੜੇ ਆ ਘਪਲੇ ਆ ਉਹਨਾਂ ਤੋਂ ਪਰਦੇ ਚੱਕੇ ਨੇ। ਕਿਹੜੇ ਕਿਹੜੇ ਘਪਲੇ ਹੋ ਰਹੇ ਨੇ, ਕਿਸ ਤਰੀਕੇ ਨਾਲ ਹੋ ਰਹੇ ਨੇ, ਕਿਹਦੀ ਸ਼ਹਿ 'ਤੇ ਹੋ ਰਹੇ ਨੇ, ਕੌਣ ਕੌਣ ਕਰ ਰਿਹਾ, ਕੌਣ ਕਿਹਦੀ ਕਿਹਦੀ ਸ਼ਮੂਲੀਅਤ ਹੈ, ਇਸ ਸਾਰੇ ਵਿਸ਼ੇ 'ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ। ਪਹਿਲਾਂ ਉਹਨਾਂ ਦਾ ਸਵਾਗਤ ਕਰੀਏ। ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ ਜੀ, ਧੰਨਵਾਦ ਤੁਹਾਡਾ ਬਹੁਤ।
ਕੀ ਲੱਗਦਾ ਹੈ ਜੀ, ਮਤਲਬ ਵੱਖ-ਵੱਖ ਸਮੇਂ ਤੇ ਸਵਾਲ ਤਾਂ ਉੱਠਦੇ ਆ, ਅੱਜ ਤੁਸੀਂ ਕੀ ਨਵਾਂ ਕੱਢ ਕੇ ਲੈ ਕੇ ਆਏ ਹੋ? ਕਿਹੜੇ-ਕਿਹੜੇ ਘਪਲੇ ਚੱਲ ਰਹੇ ਆ, ਕਿਹੜੇ ਇਲਜ਼ਾਮ ਹੈ ਤੁਹਾਡੇ ਯੂਨੀਵਰਸਿਟੀ?
ਦੇਖੋ, ਤੁਸੀਂ ਗੱਲ ਕੀਤੀ ਕਿ ਯੂਨੀਵਰਸਿਟੀ ਦੇ ਚਰਚੇ ਬੜੇ ਆ, ਬਿਲਕੁਲ ਠੀਕ ਸੀ ਤੁਹਾਡੀ ਗੱਲ ਕਿ ਚਰਚੇ ਕਿਸੇ ਪੋਜ਼ੀਟਿਵ ਕੰਮ ਕਰਕੇ ਨਹੀਂ, ਚਰਚੇ ਇਕੱਲੇ ਭ੍ਰਿਸ਼ਟਾਚਾਰ ਕਰਕੇ ਵੀ ਨਹੀਂ, ਭ੍ਰਿਸ਼ਟਾਚਾਰ ਦੇ ਨਾਲ ਨਾਲ ਜੋ ਨੈਪੋਟਿਜ਼ਮ ਦਾ ਬੋਲਬਾਲਾ ਇੱਥੇ, ਜੋ ਵਾਈਸ ਚਾਂਸਲਰ ਨੇ ਪਰਿਵਾਰਵਾਦ, ਕੁੰਭਾ ਪ੍ਰਸਤੀ ਦਾ ਆਪਦਾ ਕੰਮ ਇੱਥੇ ਚਲਾ ਲਿਆ, ਹਾਲਾਤ ਇਹ ਬਣ ਗਏ, it's become like ਜਿਵੇਂ ਆਪਾਂ ਕਹਿ ਦਈਏ ਕਿ ਪਰਸਨਲ ਜਗੀਰ ਬਣ ਗਈ ਹੈ ਵਾਈਸ ਚਾਂਸਲਰ ਦੀ। ਹਰ ਕਾਨੂੰਨ ਨੂੰ ਛਿੱਕੇ ਟੰਗ ਕੇ, ਹਰ ਰੂਲ ਐਂਡ ਰੈਗੂਲੇਸ਼ਨ ਨੂੰ ਵਾਇਲੇਟ ਕਰਕੇ ਵਾਈਸ ਚਾਂਸਲਰ ਵੱਲੋਂ ਜਿਵੇਂ ਕੋਈ ਆਪਦੀ ਪ੍ਰਾਈਵੇਟ ਇੰਸਟੀਟਿਊਸ਼ਨ ਚਲਾਈ ਜਾਂਦੀ ਹੈ, ਉਸ ਤਰ੍ਹਾਂ ਨਾਲ ਯੂਨੀਵਰਸਿਟੀ ਚਲਾਈ ਜਾ ਰਹੀ ਹੈ। ਭਰਤੀਆਂ ਤੁਸੀਂ ਦੇਖ ਲਓ, ਇਹਦੇ ਵਿੱਚ ਵਾਈਸ ਚਾਂਸਲਰ ਦੇ ਪਰਿਵਾਰ ਤੋਂ ਲੈ ਕੇ, ਚਾਹੇ ਵਾਈਸ ਚਾਂਸਲਰ ਦੀ ਘਰ ਵਾਲੀ ਹੋਵੇ ਰੀਵਾ ਸੂਦ, ਉਹਨਾਂ ਦੇ ਮੁੰਡੇ ਦੇ ਚਰਚੇ ਹੈ, ਉਹਨਾਂ ਦੀ ਨੂੰਹ ਦੇ ਚਰਚੇ ਹੈ, ਇੱਕ ਗ੍ਰੈਂਡਸਨ ਹੈ ਸੁਕ੍ਰਿਤ ਸੂਦ ਜਿਹਨੂੰ ਲਾਅ ਆਫਿਸਰ ਲਾਇਆ ਹੈ। ਉਸ ਤੋਂ ਇਲਾਵਾ ਹਿਮਾਚਲ ਚੋਂ ਵੱਡੇ ਪੱਧਰ ਤੇ ਭਰਤੀ ਕੀਤੀ ਗਈ ਹੈ ਐਂਡ ਭਰਤੀ ਕਰਕੇ ਖਜ਼ਾਨਾ ਜਿਹੜਾ ਲੋਕਾਂ ਦਾ ਹੈ, ਯੂਨੀਵਰਸਿਟੀ ਦਾ ਜਿਹੜਾ ਖਜ਼ਾਨਾ ਹੈ, ਜਿਹੜਾ ਲੋਕਾਂ ਦੀਆਂ ਫੀਸਾਂ ਤੋਂ ਇਕੱਠੇ ਹੁੰਦਾ ਹੈ, ਯੂਨੀਵਰਸਿਟੀ ਹੋਰ ਕੰਮਾਂ ਤੋਂ ਇਕੱਠੇ ਕਰਦੀ ਹੈ, ਐਂ ਲੁਟਾਇਆ ਜਾ ਰਿਹਾ ਆਪਦੇ ਚਹੇਤਿਆਂ ਤੇ ਜਿਵੇਂ ਆਪਦਾ ਪਰਸਨਲ ਜਗੀਰ ਹੋਵੇ।
ਮੈਂ ਸੁਕ੍ਰਿਤ ਸੂਦ ਦੀ ਗੱਲ ਕੀਤੀ, ਦੋ ਲਾਅ ਆਫੀਸਰ ਪੰਜਾਬ ਇਹਦੇ ਚ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਰੱਖੇ ਜਾਂਦੇ, ਦੋਨੋਂ ਹਿਮਾਚਲ ਚੋਂ ਹੈ। ਕੀ ਗੱਲ, ਫਰੀਦਕੋਟ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਕਾਬਲ ਵਕੀਲ ਨਹੀਂ ਇਹਨਾਂ ਨੂੰ ਮਿਲਿਆ ਜਿਹੜਾ ਇੱਥੇ ਆ ਕੇ ਕੰਮ ਕਰ ਸਕੇ? ਲੋਕਲ ਵਕੀਲ ਬੈਠੇ ਐ, ਏਡੇ ਏਡੇ ਕਾਬਲ ਵਕੀਲ ਹੈ ਸਾਡੇ ਇੱਥੇ, ਵੱਡੇ ਵੱਡੇ ਕੇਸ ਲੜਦੇ ਐ, ਤੇ ਉਹਨਾਂ ਚੋਂ ਤਾਂ ਕਿਸੇ ਨੂੰ ਯੂਨੀਵਰਸਿਟੀ 'ਚ ਨਹੀਂ ਰੱਖਿਆ। ਕਈ ਬੰਦੇ ਹਿਮਾਚਲ ਚੋਂ ਲਿਆ ਕੇ ਉਹਨਾਂ ਚੋਂ ਉਹਨਾਂ ਨੂੰ ਪ੍ਰੋਫੈਸਰ ਦਾ ਗ੍ਰੇਡ ਦੇ ਕੇ ਸਵਾ ਸਵਾ ਲੱਖ ਰੁਪਈਆ ਉਹਨਾਂ ਨੂੰ ਤਨਖਾਹ ਦਿੱਤੀ ਜਾ ਰਹੀ ਹੈ ਤੇ ਕੰਮ ਕਰ ਰਹੇ ਹੋ ਵਾਈਸ ਚਾਂਸਲਰ ਦੀ ਘਰ ਵਾਲੀ ਦੇ ਡਰੈਗਨ ਫਰੂਟ ਦੇ ਫਾਰਮ ਤੇ। ਇਹ ਵੀ ਮੈਂ ਤਾਂ ਕਹਿੰਦਾ ਚੈੱਕ ਕਰਨਾ ਚਾਹੀਦਾ ਇੱਥੇ ਹਾਜ਼ਰੀਆਂ ਕਿੰਨੀਆਂ ਲੱਗੀਆਂ ਉਹਨਾਂ ਦੀਆਂ, ਜਿਹਦੇ 'ਚ ਮੇਰੇ ਕੋਲੇ ਕਈ ਨਾਂ ਆਏ ਹੈ, ਪੰਕਜ ਸ਼ਰਮਾ ਹੈ, ਸੌਰਭ ਸ਼ਰਮਾ ਹੈ, ਵਿਵੇਕ ਸ਼ਰਮਾ ਹੈ, ਸਾਰੇ ਹਿਮਾਚਲ ਤੋਂ ਹੈ। ਸਮੀਰ ਅਹੂਜਾ ਨਾਂ ਦਾ ਇੱਕ ਹੈ, ਉਹ ਦਿੱਲੀ ਤੋਂ ਹੈ, ਸਭ ਨੂੰ ਪ੍ਰੋਫੈਸਰ ਗ੍ਰੇਡ ਮਿਲਿਆ ਹੋਇਆ। ਹੋਰ ਤਾਂ ਹੋਰ ਤੁਸੀਂ ਦੇਖੋ, ਸਾਡਾ ਇੱਕ ਲੋਕਲ ਗਗਨ ਫੋਟੋਗ੍ਰਾਫਰ ਸੀ ਯੂਨੀਵਰਸਿਟੀ ਦੇ ਵਿੱਚ, ਠੀਕ ਹੈ, ਯੂਨੀਵਰਸਿਟੀ 'ਚ ਅਫੀਸ਼ੀਅਲ ਫੋਟੋਗ੍ਰਾਫਰ ਰੱਖਦੇ, 10,000 ਰੁਪਈਆ ਤਨਖਾਹ ਲੈ ਕੇ ਯੂਨੀਵਰਸਿਟੀ ਦੇ ਵਿੱਚ ਫੋਟੋਗ੍ਰਾਫਰ ਦੀ ਜੌਬ ਕਰਦੇ ਸੀ। ਉਹਨਾਂ ਨੂੰ ਕੱਢ ਕੇ ਦਿੱਲੀ ਤੋਂ ਇੱਕ ਯੁਕਤਾ ਰਠੌਰ ਨਾਂ ਦੀ ਲੜਕੀ 40,000 ਰੁਪਈਏ ਦੀ ਪੇ ਤੇ ਇੱਥੇ ਤੁਸੀਂ ਫੋਟੋਗ੍ਰਾਫਰ EMPLOY ਕਰ ਰਹੇ ਹੋ। ਇਹੋ ਜਿਹੀ ਕਿਹੜੀ ਤੁਸੀਂ ਇੱਥੇ ਬੜੀ ਕੋਈ ਡੈਸਟੀਨੇਸ਼ਨ ਵੈਡਿੰਗ ਫੋਟੋਗ੍ਰਾਫੀ ਕਰਾਉਣੀ ਆ ਉਹਨੂੰ ਲਿਆ ਕੇ? ਮਤਲਬ ਤੁਸੀਂ ਲੋਕਲ ਜਿਹੜੀ ਗੱਲ ਕਰਦੀ ਸੀ ਆਮ ਆਦਮੀ ਪਾਰਟੀ ਕਿ ਅਸੀਂ ਬਾਹਰੋਂ ਲੋਕਾਂ ਨੂੰ ਪੰਜਾਬ ਚੋਂ ਲਿਆ, ਪੰਜਾਬੀਆਂ ਨੂੰ ਬਾਹਰੋਂ ਲਿਆ ਕੇ ਇੱਥੇ ਕੰਮ ਕਰਨਗੇ, ਤੁਸੀਂ ਤਾਂ ਇੱਥੇ ਪੰਜਾਬੀਆਂ ਦਾ ਹੱਕ ਮਾਰੀ ਜਾਂਦੇ ਹੋ। ਤੁਸੀਂ ਜਿਹੜੀ ਪੰਜਾਬੀ ਇੱਥੇ ਜੌਬ ਕਰ ਰਹੇ ਆ ਉਹਨਾਂ ਨੂੰ ਕੱਢ ਕੇ ਬਾਹਰਲੇ ਲੋਕਾਂ ਨੂੰ ਲਾਈ ਜਾ ਰਹੇ ਹੋ। ਸੋ ਇਹ ਕਈ, these are just some of the instances, ਇਹ ਮਤਲਬ ਕੁਝ ਉਦਾਹਰਨਾਂ ਜਿਹੜੀਆਂ ਮੈਂ ਲੋਕਾਂ ਦੇ ਸਾਹਮਣੇ ਰੱਖੀਆਂ। ਬਹੁਤ ਵੱਡੇ ਪੱਧਰ ਤੇ MLA ਸਾਹਿਬ ਦਾ PA ਹੈ, ਹੁਣ ਲੈ ਲਓ ਜਗਮੀਤ ਸਿੰਘ, ਜਿਹੜਾ ਪਿੱਛੇ ਜੇ ਤੁਸੀਂ ਦੇਖਿਆ ਉਹ ਚਿੱਟੇ ਵਾਲੇ ਕੰਮ ਦੇ ਵਿੱਚ ਫੜਿਆ ਗਿਆ, ਚਿੱਟੇ ਦੇ ਨਸ਼ੇ ਦੇ ਵਪਾਰ ਕਰਦੇ ਵੇਚਦਾ ਫੜਿਆ ਗਿਆ। ਯੂਨੀਵਰਸਿਟੀ ਦੇ ਵਿੱਚ ਐਜ਼ ਹੈਲਪਰ EMPLOYED ਹੈ, MS office ਦੇ ਵਿੱਚ EMPLOYED ਹੈ ਤੇ ਉੱਤੇ ਲਿਖਿਆ ਹੋਇਆ ਕਿ he is working with the MLA। ਸੋ ਕੀ ਇਹ ਮਤਲਬ ਯਾਰ ਪਰਸਨਲ ਖਜ਼ਾਨਾ ਕਿਸੇ ਦਾ ਐ ਲੁਟਾਉਣ ਵਾਸਤੇ? ਇਹ ਮੈਂ ਜਿਵੇਂ ਪਹਿਲਾਂ ਕਿਹਾ, ਇਹ ਕੁਝ ਉਦਾਹਰਨ ਹੈ, ਜਿੰਨਾ ਤੁਸੀਂ ਖਰੀਦੋਗੇ ਓਨਾ ਕੁਝ ਨਿਕਲੂਗਾ। ਹੁਣ ਤੁਸੀਂ ਆਪਦੀ ਉਹਦੇ ਤੇ, ਮੈਂ ਤੁਹਾਡੇ ਚੈਨਲ ਤੇ ਦੇਖਿਆ ਸੀ, ਮੈਨੂੰ ਵੀ ਕਈਆਂ ਨੇ ਦੱਸਿਆ ਕਿ ਵਿਜੀਲੈਂਸ ਵਾਲੇ ਆਏ ਰਿਕਾਰਡ ਲੈਣ ਵਾਸਤੇ ਇੱਥੇ, ਜਦੋਂ ਕੰਪਲੇਂਟ ਹੋਈ ਵਿਜੀਲੈਂਸ ਨੂੰ, ਰਿਕਾਰਡ ਇਕੱਠਾ ਕਰਨ ਆਏ ਤੇ ਉੱਥੇ ਵਾਈਸ ਚਾਂਸਲਰ ਨੇ MLA ਨੂੰ ਬੁਲਾ ਲਿਆ, ਠੀਕ ਹੈ ਨਾ, ਕਿਉਂਕਿ ਖਾਧਾ ਤਾਂ ਰਲ ਮਿਲ ਕੇ ਹੈ ਨਾ ਸਭ ਨੇ, ਤੇ ਇਕੱਲਾ ਵਾਈਸ ਚਾਂਸਲਰ ਕਿਉਂ ਜੁੱਤੀਆਂ ਖਾਵੇ? ਵਿਜੀਲੈਂਸ ਵਾਲਿਆਂ ਨਾਲ ਬਦਸਲੂਕੀ ਕੀਤੀ ਗਈ, ਉਹਨਾਂ ਨੂੰ ਬੁਰਾ ਭਲਾ ਕਿਹਾ ਗਿਆ, ਪ੍ਰੈਸ਼ਰਾਈਜ਼ ਕੀਤਾ ਗਿਆ, ਉਹਨਾਂ ਨੂੰ ਧਮਕਾਇਆ ਵੀ ਗਿਆ ਕਿ ਤੁਸੀਂ ਇੱਥੇ ਕਿਹਦੀ ਮਰਜ਼ੀ ਨਾਲ ਆਏ ਹੋ। ਸੋ ਜਿਹੜੀਆਂ ਏਜੰਸੀਆਂ ਜਾਂਚ ਵਾਲੀਆਂ, ਜੇ ਤੁਸੀਂ ਉਹਨਾਂ ਨੂੰ ਕੰਮ ਨਹੀਂ ਕਰਨ ਦਿਓਗੇ ਤੇ ਫਿਰ ਨਾ ਸਾਨੂੰ ਤਾਂ ਹਾਈ ਕੋਰਟ ਜਾਣਾ ਪੈਣਾ ਕੋਈ ਇੰਡੀਪੈਂਡੈਂਟ ਏਜੰਸੀ ਨੂੰ ਮੂਵ ਕਰਨ ਵਾਸਤੇ। ਮੈਂ ਤਾਂ ਇਹ ਵੀ ਕਹਿ ਰਿਹਾ ਕਿ ਜਿਹੜੀ CCTV footage ਹੈ ਯੂਨੀਵਰਸਿਟੀ ਦੀ, ਉਹ ਪ੍ਰੀਜ਼ਰਵ ਹੋਣੀ ਚਾਹੀਦੀ ਹੈ, ਪਤਾ ਲੱਗੇ ਉਹਦੇ ਕੀ ਕੁਝ ਹੋਇਆ ਉੱਥੇ। ਪਰ ਇੱਕ ਗੱਲ ਤੁਹਾਡੇ ਰਾਹੀਂ ਜ਼ਰੂਰ ਕਹਿਣੀ ਚਾਹੂੰਗਾ ਕਿ ਅਸੀਂ ਹਾਈ ਕੋਰਟ ਮੂਵ ਕਰਾਂਗੇ, ਕਿਉਂਕਿ ਪੰਜਾਬ ਸਰਕਾਰ ਦੇ ਨੁਮਾਇੰਦੇ ਇਨਵੋਲਵਡ ਹੈ ਇਹਦੇ ਵਿੱਚ। ਜਾਂਚ ਸਹੀ ਨਹੀਂ ਹੋਣੀ ਪੰਜਾਬ ਸਰਕਾਰ ਦੇ ਅਫਸਰਾਂ ਵੱਲੋਂ। ਜੇ ਸਾਨੂੰ ਕਿਤੇ ਨਾ ਕਿਤੇ ਕੁਤਾਹੀ ਲੱਗੀ, ਅਸੀਂ ਹਾਈ ਕੋਰਟ ਜਾ ਕੇ ਇੰਡੀਪੈਂਡੈਂਟ ਏਜੰਸੀ ਦੀ ਜਾਂਚ ਦੀ ਮੰਗ ਕਰਾਂਗੇ।
ਅੱਛਾ, ਤੁਸੀਂ ਕਹਿ ਰਹੇ ਹੋ ਮਤਲਬ ਉੱਥੇ ਇਹ ਚੀਜ਼ ਦੀ ਸ਼ਬਦਾਵਲੀ ਵਰਤੀ ਗਈ, ਧਮਕਾਇਆ ਗਿਆ, ਕੀ ਲੱਗਦਾ ਕਾਰਨ ਕੀ ਲੱਗਦਾ? ਮਤਲਬ ਇੱਕ ਵਿਧਾਇਕ ਨੂੰ ਕੀ ਇੰਟਰਸਟ ਹੋਊਗਾ?
ਯਾਰ, ਇੰਟਰਸਟ ਤਾਂ ਸੁਭਾਵਿਕ ਹੈ ਨਾ, ਜੋ VC ਦਾ ਇੰਟਰਸਟ ਉਹੀ ਵਿਧਾਇਕ ਦਾ ਇੰਟਰਸਟ ਹੈ। ਰਲ ਮਿਲ ਕੇ ਖਾ ਰਹੇ ਹੈ ਯੂਨੀਵਰਸਿਟੀ ਨੂੰ। ਕਈ ਬੰਦੇ ਆਪਦੇ EMPLOYE ਕਰਾਏ ਹੋਏ ਆ, ਕੰਮ ਤੁਹਾਡੇ ਨਾਲ ਕਰੀ ਜਾਂਦੇ ਆ, ਤਨਖਾਹਾਂ ਯੂਨੀਵਰਸਿਟੀ ਚੋਂ ਲਈ ਜਾਂਦੇ ਆ। ਸੋ ਸਰਕਾਰੀ ਖਜ਼ਾਨੇ ਦੀ ਜੇ ਲੁੱਟ ਹੋ ਰਹੀ ਹੈ, ਰਲ ਮਿਲ ਕੇ ਹੀ ਹੋ ਰਹੀ ਹੈ ਨਾ ਜੀ। ਇਹ ਮੈਂ ਤੁਹਾਡੇ ਕੋਲੇ ਕਈ ਕੁੰਬਾ ਪ੍ਰਸਤੀ ਦੀਆਂ, ਨੈਪੋਟਿਜ਼ਮ ਦੀਆਂ ਉਦਾਹਰਨਾਂ ਰੱਖੀਆਂ। ਫਾਈਨੈਂਸ਼ੀਅਲ ਇਰੈਗੂਲੈਰਿਟੀਜ਼, ਕਰਪਸ਼ਨ ਬੜੇ ਵੱਡੇ ਪੱਧਰ ਤੇ ਹੋ ਰਹੀ ਹੈ। ਹੁਣ STP ਦਾ ਇਸ਼ੂ ਇੱਥੇ ਚੱਲਿਆ ਹੋਇਆ, ਰਿਪੇਅਰ ਹੋਣਾ ਸੀ STP university ਦਾ।
ਠੀਕ ਹੈ।
750 ਕਿਲੋਲੀਟਰ ਪਰ ਡੇ ਦੀ ਕਪੈਸਿਟੀ ਹੈ, 90 ਲੱਖ ਰੁਪਈਆ ਦਿੱਤਾ ਹੈ ਰਿਪੇਅਰ ਵਾਸਤੇ, 100% ਪੇਮੈਂਟ ਕਰਤੀ, ਅਜੇ ਕੰਮ ਚੱਲੀ ਜਾਂਦਾ ਹੈ।
ਠੀਕ ਹੈ। ਠੀਕ ਹੈ।
ਜਦੋਂ ਕਿ ਇੰਟਰਨੈਟ ਤੇ ਤੁਸੀਂ ਸਰਚ ਕਰ ਲਓ ਕਿ 750 ਕਿਲੋਲੀਟਰ ਦਾ ਜਿਹੜਾ STP ਹੈ ਉਹ ਕਿੰਨੇ ਦਾ ਲੱਗਦਾ ਨਵਾਂ, 13.5 ਲੱਖ ਰੁਪਈਏ ਤੋਂ ਲੈ ਕੇ 21 ਲੱਖ ਰੁਪਈਏ ਤੱਕ, ਡਿਪੈਂਡਿੰਗ ਔਨ the technology ਤੁਸੀਂ ਕਿਹੜੀ ਲੈਂਦੇ ਹੋ।
ਮਤਲਬ 21 ਲੱਖ ਵਾਲੀ ਚੀਜ਼ ਤੇ 21 ਲੱਖ ਵਾਲੀ ਚੀਜ਼ ਨਵੀਂ ਹੈ ਤੇ ਉਹਦੀ ਰਿਪੇਅਰ ਤੇ 90 ਲੱਖ।
90 ਲੱਖ ਰੁਪਈਆ ਲਾਇਆ ਜਾ ਰਿਹਾ। ਮਤਲਬ ਮੈਂ ਤਾਂ ਇਹ ਚੀਜ਼ਾਂ ਹਾਈਲਾਈਟ ਕਰ ਰਿਹਾ। ਇੱਥੇ ਸੈਨੇਟ ਹਾਲ ਦੀ ਐਕਸਟੈਂਸ਼ਨ ਤੇ ਰੈਨੋਵੇਸ਼ਨ ਦਾ ਕੰਮ ਹੋਇਆ, 80 ਲੱਖ ਦਾ ਕੰਮ ਸੀ।
ਠੀਕ ਹੈ।
ਗਵਰਨਮੈਂਟ ਦੇ ਕਾਨੂੰਨ ਮੁਤਾਬਕ ਜੇ 80 ਲੱਖ ਦਾ ਤੁਸੀਂ ਕੰਮ ਕਰਾਉਂਗੇ ਤਾਂ ਤੁਹਾਨੂੰ ਟੈਂਡਰ ਲਾਉਣਾ ਪੈਣਾ।
ਜੀ।
5 ਲੱਖ ਤੋਂ ਥੱਲੇ ਕੰਮ ਦੀ ਅਧਿਕਾਰ ਹੁੰਦਾ ਹੈ
ਬਿਨਾਂ ਟੈਂਡਰ ਤੋਂ।
ਬਿਨਾਂ ਟੈਂਡਰ ਤੋਂ ਮਹਿਕਮੇ ਕੋਲੇ ਜਾਂ ਕਿਸੇ ਅਦਾਰੇ ਕੋਲੇ ਕਰਾਉਣ ਦਾ। ਉਹ 80 ਲੱਖ ਦੇ ਕੰਮ ਨੂੰ ਤੋੜ ਕੇ 5-5 ਲੱਖ ਤੋਂ ਥੱਲੇ ਕਰਕੇ ਕੁਰਸੀਆਂ ਦਾ ਕਿਸੇ ਨੂੰ, ਮੈਟ ਦਾ ਕਿਸੇ ਨੂੰ, ਰੰਗ ਦਾ ਕਿਸੇ ਨੂੰ, ਲੇਬਰ ਦਾ ਕਿਸੇ ਨੂੰ। ਮੈਂ ਇੱਕ ਉਦਾਹਰਨ ਹੁਣੇ ਦਿਖਾਈ ਸੀ ਕਿ ਜੀ ਇਹ ਫਸਟ ਫਲੋਰ ਦੀ ਜਿਹੜੀ ਰਾਈਟ ਸਾਈਡ ਦੀ ਬ੍ਰਿਕ ਵਰਕ ਹੈ ਉਹਨੂੰ ਡਿਸਮੈਂਟਲ ਕਰਨ ਦਾ ਇੱਕ ਵਰਕ ਆਰਡਰ ਇਸ਼ੂ ਕਰਤਾ 4 ਕਰੋੜ 22 ਲੱਖ ਰੁਪਈਏ ਦਾ, ਤੇ ਫਿਰ ਲੈਫਟ ਸਾਈਡ ਦਾ ਕਿਸੇ ਹੋਰ ਨੂੰ ਕਰ ਦਿਓ, ਸੈਂਟਰ ਸਾਈਡ ਦਾ ਕਿਸੇ ਹੋਰ ਨੂੰ ਕਰ ਦਿਓ।
ਠੀਕ ਹੈ। ਠੀਕ ਹੈ।
ਜੇ ਫਿਰ ਤੁਸੀਂ ਸਾਰਾ ਇੱਕ ਕਰੋਗੇ ਤਾਂ ਸੁਭਾਵਿਕ ਹੈ 5 ਲੱਖ ਤੋਂ ਵੱਧ ਜਾਣਾ। ਇਹੋ ਜਿਹੇ ਹਾਲਾਤ ਵੀ ਬਣੇ ਹੋਏ ਆ। ਮਸ਼ੀਨਾਂ ਦੀ ਪਰਚੇਜ਼ ਲੈ ਲਓ ਤੁਸੀਂ, ਪੈਟ ਸਕੈਨ, ਸਪੈਕਟ ਸਕੈਨ ਦੀਆਂ ਮਸ਼ੀਨਾਂ ਪਰਚੇਜ਼ ਹੋਈਆਂ, 80-85 ਕਰੋੜ ਦੀ ਮਸ਼ੀਨ ਹੈ, ਸੀਮਨਸ ਦੀ ਮਸ਼ੀਨ ਹੈ।
ਠੀਕ ਹੈ। ਠੀਕ ਹੈ।
ਐਡੀਆਂ ਐਡੀਆਂ ਮਸ਼ੀਨਾਂ ਹਸਪਤਾਲਾਂ ਨੂੰ ਕੰਪਨੀਆਂ ਡਾਇਰੈਕਟਲੀ ਵੇਚਦੀਆਂ, PGI AIIMS directly ਲੈਂਦੀਆਂ। ਇੱਥੇ ਮਾਸ਼ੇ ਸੂਦ ਸਾਹਿਬ ਨੇ ਵਿੱਚ ਇੱਕ ਤੀਜਾ ਬੰਦਾ ਪਾਇਆ, ਥਰਡ ਪਾਰਟੀ ਪਾਈ ਹੈ, ਉਹਨਾਂ ਦੇ ਥਰੂ ਲਿੱਤੀ ਗਈ ਹੈ। ਕਿਉਂ ਜੀ? ਕਿ ਉਹਨਾਂ ਦੇ ਵਿੱਚ ਕਹਿੰਦੇ 10 ਤੋਂ 15% ਕਮਿਸ਼ਨ ਹੈ। ਸੋ 8-10 ਕਰੋੜ ਦਾ ਘਪਲਾ ਉਹ ਵੀ ਆ ਜਾਂਦਾ। ਜਦੋਂ ਕੰਪਨੀ ਡਾਇਰੈਕਟ ਦੇ ਰਹੀ ਹੈ, ਕਿਉਂ ਨਹੀਂ ਲੈਂਦੇ ਜੀ ਤੁਸੀਂ? ਸਿਸਮੈਡ ਨਾਂ ਦੀ ਕੰਪਨੀ ਹੈ ਜਿਹਨੂੰ ਇਹਦੇ ਵਿੱਚ ਨਿਊਕਲੀਅਰ ਮੈਡੀਸਨ ਦੀਆਂ ਜਿਹੜੀਆਂ ਮਸ਼ੀਨਾਂ ਉਹ ਪਾਈਆਂ ਗਈਆਂ।
ਜੀ।
ਇੱਕ ਕੰਪਨੀ ਹੈ ਜਿਹਨੇ ਲਾਂਡਰੀ ਮਸ਼ੀਨਸ ਦੇਣੀਆਂ ਸੀ 90 ਲੱਖ ਰੁਪਏ ਦੀਆਂ ਬਿਨਾਂ ਟੈਂਡਰ ਤੋਂ। ਸਿਸਮੈਡ ਦੀ ਕਹਿੰਦੇ ਸਿਸਟਰ ਕੰਸਰਨ ਹੈ ਅਨੰਤਾ ਮੈਡੀਕਲਸ ਚੰਡੀਗੜ੍ਹ ਦੀ, ਉਹਨਾਂ ਨੂੰ ਆਰਡਰ ਦੇ ਦਿੱਤਾ ਜਾਂਦਾ। VC ਸਾਹਿਬ ਦਾ ਨੋਟ ਲਿਖਿਆ ਹੋਇਆ ਹੱਥ ਦਾ ਕਿ ਇਪਸੋ ਫੈਕਟੋ ਅਪਰੂਵਲ ਸਮਝੀ ਜਾਵੇ ਤੇ ਆਪਦੀਆਂ ਖਰੀਦ ਲਓ ਭਾਈ। ਇਹੋ ਜਿਹੇ ਹਾਲਾਤ ਬਣੇ ਹੋਏ ਆ।
ਇੱਕ ਕੰਪਨੀ ਹੈ ਹਿੰਦੁਸਤਾਨ ਲੇਟੈਕਸ ਲਿਮਟਿਡ। ਇੱਕ ਤੁਹਾਨੂੰ ਮੈਂ ਹਿੰਦੁਸਤਾਨ 'ਚ ਨਾ ਇਹ ਬੜੀ ਵਿਲੱਖਣ ਉਦਾਹਰਨ ਤੁਹਾਡੇ ਸਾਹਮਣੇ ਆਊਗੀ ਜਿਹੜੀ ਪੇਸ਼ ਹੋਈ ਹੈ।
ਜਿਹੜੀ ਇੱਥੇ ਪੇਸ਼ ਹੋਈ।
ਹਿੰਦੁਸਤਾਨ ਲੇਟੈਕਸ ਲਿਮਟਿਡ ਇੱਕ ਕੰਪਨੀ ਹੈ ਜਿਹਨੂੰ ਇਹਨਾਂ ਨੇ ਕਈ ਕੰਮ ਦਿੱਤੇ ਹੈ।
ਠੀਕ ਹੈ।
ਉਹਨਾਂ ਚੋਂ ਇੱਕ ਕੰਮ ਤਾਂ ਇਹ ਹੈ ਕਿ ਜਿੰਨੀਆਂ ਮਸ਼ੀਨਾਂ ਹੈ ਉਹਨਾਂ ਦੀ ਸਰਵਿਸਿੰਗ ਉਹਨੂੰ ਦੇਤੀ।
ਠੀਕ ਹੈ।
ਠੀਕ ਹੈ, ਉਹਦਾ ਕੋਈ ਸਰਵਿਸ ਸੈਂਟਰ ਨਹੀਂ ਹੈ, ਕੋਈ ਸਰਵਿਸ ਸੈਂਟਰ ਨਹੀਂ ਹੈ।
ਕੰਪਨੀ ਦਾ ਕੋਈ ਸਰਵਿਸ ਸੈਂਟਰ ਨਹੀਂ, ਮਸ਼ੀਨਾਂ ਦੀ ਸਰਵਿਸ ਕਰੋ।
ਮਸ਼ੀਨਾਂ ਦੀ ਸਰਵਿਸ ਉਹ ਕਰਨਗੇ। ਮਸ਼ੀਨਾਂ ਕਿਹੜੀਆਂ? ਮਸ਼ੀਨਾਂ ਵੈਂਟੀਲੇਟਰਸ ਹੈ, ਮਸ਼ੀਨਾਂ ਜਿਨ੍ਹਾਂ ਨੇ ਲਾਈਫ ਐਂਡ ਡੈਥ ਦੇ ਵਿੱਚ ਰੋਲ ਅਦਾ ਕਰਨਾ ਹੈ, ਪੈਟ ਸਕੈਨ ਹੈ, ਅਲਟਰਾਸਾਊਂਡ ਹੈ, CT scan ਹੈ।
ਅੱਛਾ ਜੀ।
ਇਹ ਮਸ਼ੀਨਾਂ 5 ਕਰੋੜ ਰੁਪਈਆ ਸਾਲ ਦਾ ਉਹ ਲੈਣਗੇ ਇਹਨਾਂ ਦੀ ਸਰਵਿਸਿੰਗ ਕਰਨ ਦਾ।
ਠੀਕ ਹੈ ਜੀ।
ਉਹੀ ਕੰਪਨੀ ਨੂੰ ਸਰਾਵਾਂ ਬਣਾਉਣ ਦਾ ਤੇ ਦੁਕਾਨਾਂ ਬਣਾਉਣ ਦਾ ਵੀ ਠੇਕਾ ਇਹਨਾਂ ਨੇ ਦੇਤਾ।
ਠੀਕ ਹੈ।
ਤੁਸੀਂ ਬੜੇ ਵੱਡੇ ਪੱਤਰਕਾਰ ਹੋ, ਮੈਂ ਬੜੀ ਸਤਿਕਾਰ ਕਰਦਾ ਤੁਹਾਡਾ, ਮੈਨੂੰ ਇੱਕ ਉਦਾਹਰਨ ਹਿੰਦੁਸਤਾਨ 'ਚ ਦਿਖਾ ਦਿਓ ਜਿਹੜੀ ਕੰਪਨੀ ਪੈਟ ਸਕੈਨ ਤੇ ਅਲਟਰਾਸਾਊਂਡ ਦੀਆਂ ਮਸ਼ੀਨਾਂ ਦੀ ਸਰਵਿਸ ਵੀ ਕਰਦੀ ਹੋਵੇ ਤੇ ਜਾ ਕੇ ਸਰਾਂ ਵੀ ਬਣਾਉਂਦੀ ਹੋਵੇ। ਯਾਰ ਇਹ ਬੜੀਆਂ ਡਿਫਰੈਂਟ ਚੀਜ਼ਾਂ ਹੈ। ਤੁਸੀਂ ਕਹੋ ਕਿ ਅਲਟਰਾਸਾਊਂਡ ਦੀ ਸਰਵਿਸ ਕਰਨ ਵਾਲੀ ਕੰਪਨੀ ਨਾਲ ਕੋਈ ਪੈਟ ਸਕੈਨ ਦੀ ਮਸ਼ੀਨ ਨੂੰ ਵੀ ਸਰਵਿਸ ਕਰਦੇ, ਮੈਂ ਮੰਨ ਲੂੰਗਾ।
ਮੰਨ ਲਿਆ ਜਾਵੇ।
ਠੀਕ ਹੈ ਨਾ ਜੀ, ਉਹ ਮਸ਼ੀਨਾਂ ਹੈ, ਉਹ ਮੈਡੀਕਲ ਮਸ਼ੀਨਸ ਹੈ।
ਬਿਲਕੁਲ।
ਮੈਡੀਕਲ ਮਸ਼ੀਨਸ ਦਾ ਕੰਮ ਕਰਨ ਵਾਲੀ ਕੰਪਨੀ ਸਰਾਵਾਂ ਤੇ ਦੁਕਾਨਾਂ ਕਿੱਥੋਂ ਬਣਾ ਦੂਗੀ? 18 ਕਰੋੜ ਰੁਪਈਏ ਦਾ ਕੰਮ ਉਹਨਾਂ ਨੂੰ ਇਸ਼ੂ ਕਰਤਾ। ਫਾਰਮੇਸੀ ਦਾ ਕੰਮ ਉਹਨਾਂ ਕੋਲੇ ਹੈ। ਮਤਲਬ ਇਹੋ ਜਿਹੇ ਹਾਲਾਤ। ਐਂਡ ਸਭ ਤੋਂ ਬਲੇਟੈਂਟ ਤੁਸੀਂ ਦੇਖੋ, ਇੱਕ ਕੰਪਨੀ ਹੈ Agriva Natural and Tanishq Agro Private Limited.
ਠੀਕ ਹੈ।
ਇਹ VC ਸਾਹਿਬ ਦੀ ਵਾਈਫ ਰੀਵਾ ਸੂਦ ਦੀ ਕੰਪਨੀ ਹੈ, she owns this company.
ਠੀਕ ਹੈ ਜੀ।
ਉਹਦੇ ਤੋਂ ਇਹਨਾਂ ਨੇ ਜੂਸ ਖਰੀਦੇ, ਅਸ਼ਵਗੰਧਾ ਦਾ ਜੂਸ ਖਰੀਦਿਆ ਉਹਦੇ ਤੋਂ 16 ਲੱਖ ਦਾ, ਸਰਪਗੰਧਾ ਦਾ ਜੂਸ ਖਰੀਦਿਆ ਕਈ ਲੱਖਾਂ ਦਾ, ਡਰੈਗਨ ਫਰੂਟ ਦਾ ਜੂਸ ਖਰੀਦਿਆ 5 ਲੱਖ ਰੁਪਈਏ ਦਾ।
ਜੀ।
ਮਤਲਬ ਇਹ ਯਾਰ ਕੀ ਤੁਸੀਂ ਬਣਾਇਆ ਹੋਇਆ ਮਜ਼ਾਕ ਇਹ ਕਿ ਐਡੀ ਲੁੱਟ ਹੈ ਯਾਰ।
ਜੂਸ ਪਿਆਇਆ ਕਿਹਨੂੰ ਆ ਉਹ?
ਪਤਾ ਨਹੀਂ ਤਾਂ ਜੂਸ ਆਇਆ ਵੀ ਹੈ ਕਿ ਜੂਸ ਦੇ ਖਾਤੇ 'ਚ ਹੀ ਪੈਸੇ ਪੈ ਗਏ ਆ, ਜਾਂ ਤਾਂ MLA ਸਾਹਿਬ ਪੀ ਗਏ ਤੇ ਜਾਂ VC ਪੀ ਗਏ। ਮੈਂ ਤਾਂ ਪੱਤਰਕਾਰਾਂ ਨੂੰ ਪੁੱਛਿਆ ਸੀ, ਕਹਿੰਦੇ ਸਾਨੂੰ ਤਾਂ ਗਲਾਸ ਦੇ ਦਰਸ਼ਨ ਵੀ ਨਹੀਂ ਕਰਾਏ ਇੱਕ ਦੇ। ਯਾਰ ਮਤਲਬ it is very sad and unfortunate, ਬੜੀ ਦੁੱਖ ਦੀ ਗੱਲ ਹੈ ਜੀ। ਇੱਕ ਐਡਾ ਵੱਡਾ ਅਦਾਰਾ ਆਪਣੇ ਇਲਾਕੇ ਵਾਸਤੇ, ਵੈਸੇ ਤਾਂ ਪੰਜਾਬ ਵਾਸਤੇ, ਆਪਣੇ ਇਲਾਕੇ ਵਾਸਤੇ ਬੜੀ ਵੱਡੀ ਦੇਣ ਸੀ ਬਾਦਲ ਸਾਹਿਬ ਦੀ। 1998 'ਚ ਬਾਦਲ ਸਾਹਿਬ ਨੇ ਅਕਾਲੀ ਦਲ ਦੀ ਸਰਕਾਰ 'ਚ, ਸਰਦਾਰ ਸੁਖਬੀਰ ਸਿੰਘ ਬਾਦਲ ਇੱਥੇ MP ਹੁੰਦੇ ਸੀ, ਉਦੋਂ ਬਣਾਇਆ ਸੀ। ਯਾਰ ਇਹ ਇਸ ਤਰ੍ਹਾਂ ਲੱਗੇ ਰਹੇ ਤਾਂ ਵੱਡੇ ਵੱਡੇ ਅਦਾਰੇ ਖਤਮ ਹੋ ਗਏ ਤੇ ਫਿਰ ਇਹ ਵੀ ਖਤਮ ਹੋ ਜੂ। ਸਾਡੀ ਸ਼ੂਗਰ ਮਿਲ ਨਹੀਂ ਲੁੱਟੀ ਗਈ ਹੈ, ਲੁੱਟ ਕੇ ਲੈ ਗਏ ਕਈ ਅਫਸਰ ਜਿਹੜੇ ਲਾਏ ਸੀ ਇੱਥੇ। ਅੱਜ ਸ਼ੂਗਰ ਮਿਲ ਖਤਮ ਹੋ ਗਈ, ਸਾਡੇ ਲੋਕ ਤਰਸਦੇ। ਆਹੀ ਹਾਲ ਯੂਨੀਵਰਸਿਟੀ ਦਾ ਹੋਣਾ ਜੀ। ਲੋਕਾਂ ਦਾ ਪੈਸਾ ਹੈ, ਐਗਜ਼ਾਮੀਨੇਸ਼ਨ ਫੀਸ ਇਕੱਠੀ ਕਰਦੇ ਹੋ ਤੁਸੀਂ, ਲੋਕਾਂ ਤੋਂ ਫੀਸ ਇਕੱਠੀ ਕਰਕੇ ਆਪਦੇ ਖੂਨ ਪਸੀਨੇ ਦੀ ਕਮਾਈ ਯੂਨੀਵਰਸਿਟੀ ਨੂੰ ਦਿੰਦੇ ਆ। ਕੀ ਵਾਈਸ ਚਾਂਸਲਰ ਤੇ ਉਹਦੇ ਟੱਬਰ ਦਾ ਢਿੱਡ ਭਰਨ ਵਾਸਤੇ ਦਿੰਦੇ ਆ? This is not fair. ਹੁਣ ਵਾਈਸ ਚਾਂਸਲਰ ਦੇ ਮੁੰਡੇ ਦਾ ਵਿਆਹ ਹੋਇਆ ਜੀ, ਕਹਿੰਦੇ ਨਵੰਬਰ 2023 ਚ। 5 ਘਰ ਯੂਨੀਵਰਸਿਟੀ ਦੀ ਉਹ ਜਿਹੜਾ ਕੈਂਪਸ ਹੈ ਉਹਦੇ ਵਿੱਚ ਰੈਨੋਵੇਟ ਕੀਤੇ ਗਏ 40 ਲੱਖ ਰੁਪਈਆ ਲਾ ਕੇ ਕਿ ਗੈਸਟਸ ਨੇ ਆ ਕੇ ਰਹਿਣਾ, ਕੋਈ ਟੈਂਡਰ ਨਹੀਂ ਉਹਦਾ। ਵਾਈਸ ਚਾਂਸਲਰ ਦੇ ਘਰ ਦੀ ਬਾਉਂਡਰੀ ਵਾਲ ਵੱਡੀ ਕੀਤੀ ਗਈ ਜੀ, 20 ਲੱਖ ਰੁਪਈਆ ਲੱਗ ਰਿਹਾ। ਕਹਿੰਦੇ ਕਿਉਂ ਜੀ? ਵਾਈਸ ਚਾਂਸਲਰ ਸਾਹਿਬ ਨੇ ਕਹਿੰਦੇ ਸੈਰ ਕਰਨੀ ਹੁੰਦੀ।
ਕੋਈ ਕੁੱਤਾ ਕੱਤਾ ਨਾ ਪੈ ਜੇ।
ਮੈਨੂੰ ਤਾਂ ਲੱਗਦਾ ਬੰਦੇ ਹੀ ਨਾ ਪੈ ਜਾਣ ਜਿਹੜੇ ਹਾਲਾਤ ਬਣੇ ਖੜੇ ਆ। ਹੁਣ ਤੁਸੀਂ ਮੈਂ ਵੀ ਸੈਰ ਕਰਨ ਜਾਂਦੇ ਹਾਂ, ਬਾਹਰ ਸੈਰ ਕਰਨ ਜਾਂਦੇ ਹਾਂ, ਐਡਾ ਕੀ ਖਤਰਾ ਪੈ ਗਿਆ ਵਾਈਸ ਚਾਂਸਲਰ ਨੂੰ ਯਾਰ? ਮਤਲਬ all this is happening in the university. Fortuner ਗੱਡੀਆਂ ਲਿੱਤੀਆਂ ਜਾ ਰਹੀਆਂ 50 50 60 60 ਲੱਖ ਰੁਪਏ ਦੀਆਂ।
ਉਹਦੀ ਵੀ ਇੱਕ ਕਹਾਣੀ ਸੀ, ਤੁਸੀਂ ਸੁਣਾ ਰਹੇ ਸੀ, ਕੀ ਸੀ ਉਹ?
ਉਹਦਾ ਇਸ਼ੂ ਇਹ ਸੀ ਜੀ, ਫੋਰਚੂਨਰ ਦਾ ਰੌਲਾ ਇਹਨਾਂ ਨੇ, ਵਾਈਸ ਚਾਂਸਲਰ ਸਾਹਿਬ ਦੀ ਮੈਂ ਆਪ ਦੀ ਇੰਟਰਵਿਊ ਦੇਖੀ, ਇਹ ਕਹਿੰਦੇ ਜੀ ਮੈਂ ਕਿਤੇ ਜਾ ਰਿਹਾ ਸੀ ਤੇ ਕਿਸਾਨ ਅੰਦੋਲਨ 'ਚ ਧਰਨਾ ਲੱਗਿਆ ਸੀ, ਮੈਂ ਗੱਡੀ ਡਾਇਵਰਟ ਕੀਤੀ, ਮੇਰੀ ਇਨੋਵਾ ਫਸ ਗਈ, ਇਸ ਕਰਕੇ ਮੈਂ ਕਿਹਾ ਕਿ ਮੈਨੂੰ ਫੋਰਚੂਨਰ ਲੈਣੀ ਚਾਹੀਦੀ ਹੈ।
ਹੂੰ ਹੂੰ ਹੂੰ
ਯਾਰ ਤੇਰੀ ਮੇਰੀਆਂ ਗੱਡੀਆਂ ਵੀਰੇ ਰੋਜ਼ ਫਸਦੀਆਂ, ਤੇ ਫਿਰ ਤਾਂ ਸਾਨੂੰ ਵੀ ਲੈ ਦਿਓ ਜੇ ਇਹੀ ਕੋਈ ਮਾਪਦੰਡ ਹੈ ਗੱਡੀ ਲੈਣ ਦਾ।
ਹੂੰ ਹੂੰ
ਉਸ ਤੇ ਰੌਲਾ ਪਿਆ। ਅਸਲ ਗੱਲ ਕੀ ਹੋਈ ਹੈ, ਲੋਕ ਦੱਸਦੇ ਕਿ ਊਨਾ ਗਏ ਸੀ ਆਪਦੇ ਡਰੈਗਨ ਫਰੂਟ ਦੇ ਫਾਰਮ ਤੇ, ਹੁਣ ਉਹ ਪਹਾੜੀਆਂ 'ਚ ਕਿਤੇ ਨਹੀਂ ਚੜੀ ਹੋਣੀ ਇਨੋਵਾ, ਤੇ ਉੱਥੇ ਫਿਰ ਪਰਿਵਾਰ ਨੇ ਕਹਿਤਾ ਹੋਣਾ ਕਿ ਡੈਡੀ ਬੜੀ ਬੜੀ ਗਾੜੀ ਚਾਹੀਏ, ਤੇ ਬੜੀ ਗਾੜੀ ਆਉਣ ਲੱਗ ਗਈ।
ਠੀਕ ਹੈ। ਹੂੰ ਹੂੰ
ਬੋਰਡ ਦੇ ਵਿੱਚ ਵੀ ਮੈਨੂੰ ਪਤਾ ਲੱਗਿਆ ਆਬਜੈਕਸ਼ਨ ਹੋਈ ਹੈ।
ਹੂੰ
ਉਸ ਦੇ ਬਾਵਜੂਦ ਅੱਜ ਮੈਨੂੰ ਕੋਈ ਦੱਸ ਕੇ ਗਿਆ ਕਿ ਗੱਡੀ ਖਰੀਦ ਲਈ ਗਈ ਹੈ ਤੇ ਉੱਥੇ ਖੜੀ ਹੈ ਏਜੰਸੀ ਦੇ ਵਿੱਚ, ਲਿਆ ਨਹੀਂ ਰਹੇ ਵੀ ਰੌਲਾ ਨਾ ਪੈ ਜੇ।
ਹੂੰ।
ਸੋ ਫਿਰ ਇਹੋ ਜਿਹਾ ਕੰਮ ਹੋ ਰਿਹਾ ਯੂਨੀਵਰਸਿਟੀ ਦੇ ਵਿੱਚ। ਆਪਦੀ ਵਾਹ ਲਾਵਾਂਗੇ ਰੋਕਣ ਵਾਸਤੇ, ਜੇ ਜਾਂਚ ਨਹੀਂ ਠੀਕ ਹੋਣ ਦੇਣਗੇ, ਮੈਂ ਦੁਬਾਰਾ ਕਹਿ ਰਿਹਾ ਕਿ ਮੈਂ ਹਾਈ ਕੋਰਟ ਜਾਊਂਗਾ।
ਅੱਛਾ, ਤੁਸੀਂ ਇੱਕ ਗੱਲ ਕਹਿ ਰਹੇ ਸੀ ਕਿ ਆਪਣੇ ਪਰਿਵਾਰ ਨੂੰ ਕਿਹਨੂੰ ਕਿਹਨੂੰ ਇੱਥੋਂ ਤਨਖਾਹਾਂ ਜਾ ਰਹੀਆਂ ਜੀ?
ਦੇਖੋ ਤਨਖਾਹਾਂ ਦੀ ਹੁਣ ਹਾਲਾਤ ਕੀ ਬਣੇ ਆ ਜੀ, ਇਹਨਾਂ ਨੇ ਸਾਰਾ ਰਿਕਾਰਡ ਨੱਪ ਲਿਆ ਉੱਥੇ ਕਿਸੇ ਦੀ, ਮਤਲਬ ਜੇ ਤੁਸੀਂ ਕਹੋ ਨਾ ਜੀ, ਜਿਵੇਂ ਆਪਾਂ ਪੁਰਾਣੀਆਂ ਫਿਲਮਾਂ 'ਚ ਕਹਿ ਦਿੰਦੇ ਸੀ ਕਿ ਚਿੜੀਆ ਵੀ ਪਰ ਨਹੀਂ ਮਾਰੇਗੀ, ਹੁਣ ਉੱਥੇ ਪਰ ਨਹੀਂ ਕੋਈ ਮਾਰ ਰਿਹਾ, ਰਿਕਾਰਡ ਨਹੀਂ ਮਿਲ ਰਿਹਾ ਮੈਨੂੰ।
ਜੀ ਠੀਕ ਹੈ। ਹੂੰ ਠੀਕ ਹੈ।
ਮੇਰੇ ਕੋਲੇ ਕੁਛ ਰਿਕਾਰਡ ਹੈਗਾ ਜਿਨ੍ਹਾਂ ਨੇ ਮੈਨੂੰ ਫੋਟੋ ਕਾਪੀਆਂ ਜਾਂ ਫੋਟੋਆਂ ਖਿੱਚ ਕੇ ਦਿੱਤੀਆਂ, ਠੀਕ ਹੈ।
ਹੂੰ
ਵੈਰੀਫਾਈਡ ਰਿਕਾਰਡ ਮੈਂ ਇਹਨਾਂ ਤੋਂ RTI 'ਚ ਮੰਗਣ ਲੱਗਿਆ ਹੁਣ।
ਹੂੰ
ਜੇ ਉਸ ਰਿਕਾਰਡ ਤੇ ਉਸ ਰਿਕਾਰਡ 'ਚ ਕੋਈ ਫਰਕ ਨਿਕਲਿਆ, ਫਿਰ ਤੁਹਾਡੇ ਸਾਹਮਣੇ ਲਿਆ ਕੇ ਰੱਖੂੰਗਾ ਉਸ ਚੀਜ਼ ਨੂੰ।
ਠੀਕ ਹੈ।
ਹੁਣ ਮੈਂ ਤੁਹਾਡੇ ਸਾਹਮਣੇ ਦੱਸਿਆ ਨਾ, ਸਾਰਾ ਟੱਬਰ ਹੈ ਜੀ, ਹੁਣ ਉਹਨਾਂ ਨੂੰ ਤਨਖਾਹ ਕਿੰਨੀ ਜਾਂਦੀ ਹੈ?
ਹੂੰ।
ਨਹੀਂ, VVC ਕਹਿੰਦਾ ਕਿ ਮੇਰੇ ਨਿਆਣੇ ਤਨਖਾਹ ਨਹੀਂ ਲੈਂਦੇ, ਤੇ ਫਿਰ ਤਨਖਾਹ ਨਹੀਂ ਲੈਂਦੇ ਤਾਂ ਫਿਰ ਤਜਰਬਾ ਲੈ ਰਹੇ ਹੋਣੇ ਆ ਯੂਨੀਵਰਸਿਟੀ ਦਾ, ਠੀਕ ਹੈ ਨਾ।
ਸਾਰਾ ਟੱਬਰ ਉਹ ਇੱਥੇ ਰੱਖਿਆ ਹੋਇਆ। ਹੂੰ ਹੂੰ
ਇਹ ਕਿਤੇ ਗਾਂਹ ਮੈਂ ਜੌਬ ਲੈਣੀ ਹੈ, ਤੁਸੀਂ ਲੋਕ ਆਵਾਜ਼ ਦੇ ਵਿੱਚ ਮੈਨੂੰ ਰੱਖ ਲਓ।
ਹੂੰ।
ਕਈ ਆਉਂਦੇ ਇੰਟਰਨਸ ਇੱਥੇ ਵੀ ਸਾਨੂੰ ਤਨਖਾਹ ਨਾ ਦਿਓ, ਸਾਨੂੰ ਤਜਰਬਾ ਦੇ ਦਿਓ, ਸਾਨੂੰ ਗਾਂਹ ਜੌਬ ਵਿੱਚ ਸੁਖਾਲਾ ਹੋ ਜਾਊਗਾ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਤੇ ਫਿਰ ਉਹ ਵੀ ਤਾਂ ਕਰਪਸ਼ਨ ਹੀ ਹੈ ਜੀ, ਹੋਰ ਕੀ ਆ ਉਹ। ਆ ਜਿਹੜੇ ਤਨਖਾਹਾਂ ਲੈ ਰਹੇ ਆ, ਮੈਂ ਤੁਹਾਡੇ ਸਾਹਮਣੇ ਰੱਖਿਆ ਜਿਹੜੇ 1.25-1.25 ਲੱਖ ਰੁਪਈਆ ਪ੍ਰੋਫੈਸਰ ਗ੍ਰੇਡ ਦੀਆਂ ਦੇ ਕੇ, ਹੋਰ ਵੀ ਮੇਰੇ ਕੋਲੇ ਦੋ ਤਿੰਨ ਆ ਗਏ, ਇੱਕ ਪਤਾ ਨਹੀਂ ਨਰਵਾਲ ਕੋਈ ਲੇਡੀ ਸੀ। ਇਹੋ ਜਿਹਾ ਕੰਮ ਚੱਲ ਰਿਹਾ, ਇੱਕ ਇੱਕ ਚਹੇਤੇ ਅਫਸਰ ਨੂੰ 4-4 5-5 MS ਦਾ ਚਾਰਜ, ਐਸਟੈਬਲਿਸ਼ਮੈਂਟ ਦਾ ਚਾਰਜ, ਬਲੱਡ ਬੈਂਕ ਦਾ ਚਾਰਜ, ਤੀਜਾ ਚੌਥਾ ਪੰਜਵਾਂ ਚਾਰਜ ਦੇ ਕੇ ਜੋ ਮਨਮਰਜ਼ੀਆਂ ਕਰਾਈ ਜਾਂਦੇ ਆ। ਪਰ ਦੇਣਾ ਪੈਣਾ ਇੱਥੇ ਇੱਕ ਇੱਕ ਚੀਜ਼। ਮੈਂ ਤੁਹਾਨੂੰ ਦੱਸਾਂ, ਮੈਂ ਵੀ ਇਸ ਗੱਲ ਤੇ ਬੜਾ ਚਿੰਤਿਤ ਵੀ ਹਾਂ ਤੇ ਦ੍ਰਿੜ ਵੀ ਹਾਂ ਕਿ ਪਾਈ ਪਾਈ ਦਾ ਹਿਸਾਬ ਲਵਾਂਗੇ, ਚਾਹੇ ਕੋਰਟ ਜਾਣਾ ਪਵੇ। ਕੱਲ੍ਹ ਨੂੰ ਗੁਰੂ ਦੀ ਕਿਰਪਾ ਨਾਲ ਸਰਕਾਰ ਵੀ ਬਦਲਣੀ ਹੈ, ਇਹਨਾਂ ਦੇ ਤਾਂ ਹਾਲਾਤ ਬੜੇ ਮਾੜੇ ਹੋਣ ਵਾਲੇ ਹੈ। ਤੁਸੀਂ ਮੇਰੇ ਨਾਲੋਂ ਵੱਧ ਪਿੰਡਾਂ 'ਚ ਫਿਰਦੇ ਹੋ, ਕਿਉਂਕਿ ਮੈਂ ਆਪਦੇ ਹਲਕੇ 'ਚ ਫਿਰਦਾ, ਤੁਸੀਂ ਕਈ ਥਾਈਂ ਜਾਂਦੇ ਹੋ, ਜਿੱਥੇ ਕੋਈ ਘਟਨਾ ਵਾਪਰਦੀ ਹੈ ਉੱਥੇ ਵੀ ਜਾਂਦੇ ਹੋ, ਮੈਂ ਹਰ ਥਾਂ 'ਤੇ ਤੁਹਾਨੂੰ ਦੇਖਦਾ, ਤੁਹਾਨੂੰ ਮੇਰੇ ਨਾਲੋਂ ਵੱਧ ਲੋਕਾਂ ਦੀ ਪਲਸ ਪਤਾ ਹੈ। ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਜੀ ਇੱਕ ਗੱਲ, ਸਾਨੂੰ ਤਾਂ ਲੋਕਾਂ ਨੇ ਵੋਟਾਂ ਦੇ ਨਾਲ ਬਾਹਰ ਕੀਤਾ ਸੀ ਨਾ, ਇਹਨਾਂ ਦੇ ਲੋਕ ਕੱਪੜੇ ਨਾ ਲੋਕਾਂ ਨੇ ਪਾੜੇ, ਛਿੱਤਰ ਨਾ ਮਾਰੇ।
ਹੂੰ
ਮੈਨੂੰ ਨੀਵੇਂ ਥਾਂ ਬਿਠਾ ਦਿਓ ਮਨਿੰਦਰ ਜੀ ਤੁਸੀਂ, ਮੈਂ ਇਸ ਗੱਲ ਦੀ ਗਰੰਟੀ ਤੁਹਾਨੂੰ ਲਿਖ ਕੇ ਦਿੰਦਾ। ਜੋ ਇਹਨਾਂ ਨੇ ਹਾਲਾਤ ਲੋਕਾਂ ਦੇ ਨਾਲ ਧੋਖਾ ਕੀਤਾ, ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਸਰਕਾਰ ਬਣਾਈ, ਤੇ ਅੱਜ ਬਿਲਕੁਲ ਉਸ ਦੇ ਉਲਟ ਇਹਨਾਂ ਨੇ ਜੋ ਲੋਕਾਂ ਦੀਆਂ ਭਾਵਨਾਵਾਂ ਦੇ ਸੀ ਉਹੋ ਜਿਹਾ ਸ਼ਾਸਨ ਦਿੱਤਾ, ਲੋਕ ਜੁੱਤੀਆਂ ਮਾਰਨਗੇ ਇਹਨਾਂ ਤੇ, ਤੁਸੀਂ ਯਾਦ ਰੱਖਿਓ।
ਪਰ ਤੁਸੀਂ ਏਡੇ ਏਡੇ ਇਲਜ਼ਾਮ ਲਗਾ ਰਹੇ ਹੋ, ਸਰਕਾਰ ਪੰਜਾਬ 'ਚ ਕਹਿ ਰਹੀ ਕਿ ਅਸੀਂ ਕੱਟੜ ਇਮਾਨਦਾਰ ਹਾਂ, ਮੁੱਖ ਮੰਤਰੀ ਸਾਹਿਬ ਕਹਿੰਦੇ ਜ਼ੀਰੋ ਟੋਲਰੈਂਸ ਹੈ, ਮੈਂ ਤਾਂ ਬੇਗਾਨਿਆਂ ਨੂੰ ਨਹੀਂ, ਆਪਦਿਆਂ ਨੂੰ ਨਹੀਂ ਛੱਡਦਾ, ਬੇਗਾਨੇ ਤਾਂ ਚੀਜ਼ ਹੀ ਕਿੱਡੀ ਕੁ ਹੈ। ਤੇ ਫਿਰ VC ਸਾਹਿਬ ਨਾਲ ਕਿਉਂ ਇੱਧਰ ਕਿਉਂ ਨਹੀਂ ਗੌਰ ਹੋ ਰਹੀ, ਤੁਹਾਨੂੰ ਕੀ ਲੱਗਦਾ?
ਨਹੀਂ, ਕਿਹੜਾ ਆਪਦਾ ਨਹੀਂ ਛੱਡਿਆ ਜੀ। ਉਹ ਇੱਕ ਸਿੰਗਲਾ ਵਜ਼ੀਰ ਫੜਿਆ ਸੀ ਮੁੱਖ ਮੰਤਰੀ ਦੀ, ਮੈਂ ਵੀਡੀਓ ਆਪਦੀ ਦੇਖੀ ਕਿ ਕਿਸੇ ਕੋਲੇ ਖਬਰ ਨਹੀਂ ਹੈ, ਮੇਰੇ ਕੋਲੇ ਖਬਰ ਹੈ। ਮੈਂ ਚਾਹੁੰਦਾ ਮੈਂ ਲੁਕੋ ਵੀ ਸਕਦਾ ਸੀ, ਪਰ ਮੈਂ ਇਹਨੂੰ ਕੱਢ ਰਿਹਾ। ਕੱਢ ਕੇ ਤੇ ਫਿਰ ਪਾਰਟੀ 'ਚ ਕਿਉਂ ਰੱਖੀ ਬੈਠਾ? ਉਹਦੀ ਕੁੜੀ ਦੇ ਵਿਆਹ ਤੇ ਸਾਰਾ ਟੱਬਰ ਭੰਗੜਾ ਪਾਉਂਦਾ ਫਿਰਦਾ ਸੀ ਮੁੱਖ ਮੰਤਰੀ ਦਾ, ਮਾਤਾ ਜੀ ਵੀ ਸੀ ਸਤਿਕਾਰਯੋਗ, ਡਾਕਟਰ ਗੁਰਪ੍ਰੀਤ ਕੌਰ ਜੀ ਵੀ ਸੀ, ਸਾਰਾ ਟੱਬਰ। ਫਿਰ ਇਹੋ ਜਿਹੇ ਕਰਪਟ ਚੋਰ ਦੇ, ਜਿਹਨੂੰ ਮੁੱਖ ਮੰਤਰੀ ਨੇ ਆਪ ਕਿਹਾ ਹੋਵੇ ਵੀ ਇਹ ਚੋਰ ਹੈ, ਫਿਰ ਪਾਰਟੀ 'ਚੋਂ ਕਿਉਂ ਨਹੀਂ ਕੱਢਿਆ ਜੀ? ਆ MLA ਕੋਟ ਫੱਤੇ ਵਾਲਾ ਜੀ, ਇਹ ਪਾਰਟੀ 'ਚ ਕੀ ਕਰ ਰਿਹਾ? ਪਾਰਟੀ ਦੀਆਂ ਕਮੇਟੀਆਂ 'ਚ ਪਾਏ ਹੋਏ ਆ। ਉਹ ਤੁਸੀਂ ਕਹਿੰਦੇ ਹੋ ਇਹ ਕਰਪਟ ਹੈ, ਠੀਕ ਹੈ। ਆ ਹੁਣ ਜਿਹੜਾ ਨਵਾਂ ਫੜਿਆ ਕੀ ਨਾਲ ਰਮਨ ਅਰੋੜਾ, ਇਹੀ ਹਾਲਾਤ ਇਹਦਾ ਹੋਣਾ।
ਰਮਨ ਅਰੋੜਾ।
ਇੱਕ ਹੋਰ MLA ਦਾ ਨਾਮ ਮੈਂ ਪਰਸੋਂ ਚੌਥੇ ਕੱਲ੍ਹ ਪਰਸੋਂ ਪੜ੍ਹ ਰਿਹਾ ਸੀ, ਉਹਦੇ ਨਾਲ ਵੀ ਇਹੀ ਕੀਤਾ। ਕਿਹਨੂੰ ਤੁਸੀਂ ਫੜ ਕੇ ਉਹਨੂੰ ਅੰਜਾਮ ਤੱਕ ਕਿਹਨੂੰ ਲੈ ਕੇ ਗਏ ਹੋ? ਲੋਕਾਂ ਨੂੰ ਮੂਰਖ ਬਣਾ ਰਹੇ ਹੋ ਯਾਰ ਤੁਸੀਂ। ਕਿਹੋ ਜਿਹੇ ਕਿਹੋ ਜਿਹੇ ਬੰਦਿਆਂ, ਉਹ ਫੌਜਾ ਸਿੰਘ ਸਰਾਰੀ ਤੇ ਕੀ ਕੀ ਇਲਜ਼ਾਮ ਲੱਗੇ ਤੇ ਉਹਦਾ ਕੀ ਕੀਤਾ ਤੁਸੀਂ? ਪਾਰਟੀ 'ਚ ਬੈਠਾ। ਉਹ ਸਤਿਕਾਰਯੋਗ ਬੜੇ ਬਹੁਤ ਮਹਾਂਪੁਰਸ਼ ਜਿਹੜੇ ਬੈਠੇ ਆ, ਉਹ ਕਿਹੜੇ ਫੱਟੇ ਚੱਕ ਸਾਹਿਬ, ਉਹਨਾਂ ਦਾ ਕੀ ਕੀਤਾ ਤੁਸੀਂ? ਇਹੋ ਜਿਹੀਆਂ ਮਤਲਬ ਹਾਲਾਤ ਮੈਂ ਕਹਿੰਦਾ ਤੁਸੀਂ ਦੁਨੀਆ ਦੇ ਕਿਸੇ ਦੇਸ਼ 'ਚ ਮੈਨੂੰ ਦਿਖਾ ਦਿਓ ਜੇ ਇਹੋ ਜਿਹੇ ਕੰਮ ਉਹਨੇ ਕੀਤੇ ਹੋਣ ਤੇ ਉਹ ਕਿਸੇ ਕੈਬਨਿਟ ਦੇ ਵਿੱਚ ਬੈਠਾ ਹੋਵੇ।
ਕਹਿੰਦੇ ਲਾਲੂ ਪ੍ਰਸਾਦ ਯਾਦਵ ਨੇ ਵੀ ਆਪਦਾ ਮੁੰਡਾ ਕੱਢਤਾ,
ਲਾਲੂ ਪ੍ਰਸਾਦ ਯਾਦਵ ਨੇ ਆਪਦਾ ਮੁੰਡਾ ਇਕੱਲਾ ਪਾਰਟੀ 'ਚੋਂ ਨਹੀਂ ਕੱਢਤਾ, ਪਰਿਵਾਰ 'ਚੋਂ ਵੀ ਕੱਢਤਾ, ਠੀਕ ਹੈ ਨਾ ਜੀ।
ਪਰਿਵਾਰ ਚੋਂ ਹੀ ਕੱਢਤਾ।
ਇਹਨਾਂ ਨੇ ਨਾ ਪਾਰਟੀ 'ਚੋਂ ਕੱਢਿਆ, ਨਾ ਪਰਿਵਾਰ 'ਚੋਂ ਕੱਢਿਆ, ਨਾ ਕੈਬਨਿਟ 'ਚੋਂ ਕੱਢਿਆ। ਤੇ ਇਹ ਤਾਂ ਹਾਲਾਤ ਹੈ ਜੀ। ਮੁੱਖ ਮੰਤਰੀ ਦਾ ਜੀ ਕਹਿਣੇ ਤੇ ਕਥਨੀ 'ਚ ਬੜਾ ਫਰਕ ਹੈ। ਉਹਨਾਂ ਦੇ ਆਰਡਰ ਜਿਹੜੇ ਸ਼ਾਮ ਦੇ ਹੁੰਦੇ ਆ ਉਹ ਵੱਖਰੇ ਹੁੰਦੇ ਆ, ਸਵੇਰ ਦੇ ਆਰਡਰ ਵੱਖਰੇ ਹੁੰਦੇ ਆ। ਸੋ ਇਹ ਤਾਂ ਡਿਪੈਂਡ ਕਰਦਾ ਬੰਦੇ ਦੀ ਕਿਸਮਤ ਤੇ, ਕਿਹੜਾ ਬੰਦਾ ਕਿਸ ਵੇਲੇ ਪਟੇ ਤੇ ਚੜ੍ਹ ਜੇ। ਜਿਹੜਾ ਕੋਈ ਸ਼ਾਮ ਨੂੰ ਆ ਜੇ ਉਹਦੇ ਤੇ ਪਰਚਾ ਹੋ ਜਾਂਦਾ ਹੈ, ਤੜਕੇ ਨੂੰ ਫਿਰ ਉਸ ਬੰਦੇ ਨੂੰ ਜੇ ਇਹਨਾਂ ਦੀ ਪਾਰਟੀ ਦਾ ਹੋਵੇ ਉਹਨੂੰ ਮਾਫ ਵੀ ਕਰ ਦਿੰਦੇ।
ਤੁਸੀਂ ਕਿਹੜੇ ਵੇਲੇ ਚੜ੍ਹੇ ਸੀ?
ਮੈਨੂੰ ਜੋ ਅਫਸਰਾਂ ਨੇ ਦੱਸਿਆ, ਜਿਹੜੇ SSP ਉਸ ਵੇਲੇ ਮੁਹਾਲੀ ਸੀ ਜਾਂ ਦੂਜੇ ਜਿਹੜੇ ਅਫਸਰ ਮੈਨੂੰ ਫੜਨ ਆਏ ਸੀ, ਉਹਨਾਂ ਨੇ ਦੱਸਿਆ, ਪ੍ਰਧਾਨ ਸਾਹਿਬ ਨੂੰ ਵੀ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੱਸਿਆ, ਕਹਿੰਦੇ ਸਾਡੀ ਜਾਨ ਖਾ ਗਿਆ 7 ਵਜੇ ਤੋਂ ਬਾਅਦ ਸ਼ਾਮ ਨੂੰ, ਹੁਣੇ ਫੜ ਕੇ ਲਿਆਓ ਉਹਨੂੰ, ਹੁਣੇ ਫੜ ਕੇ ਲਿਆਓ। ਨਾਲੇ ਮੈਨੂੰ ਤਾਂ ਉਹ ਕਹਿੰਦੇ ਤੁਹਾਨੂੰ, ਮੈਨੂੰ ਦੱਸਤਾ ਸੀ ਉਹਨਾਂ ਨੇ ਵੀ ਤੁਹਾਨੂੰ ਤੁਹਾਡੇ ਤੇ ਪਰਚਾ ਦੇ ਰਹੇ ਆ ਜੀ ਤੇ ਤੁਹਾਨੂੰ ਅਰੈਸਟ ਕਰਨ ਦੇ ਆਰਡਰ ਹੈ, ਤੁਸੀਂ ਆਪਦਾ ਆਸੇ-ਪਾਸੇ ਹੋ ਜਾਓ। ਮੈਨੂੰ ਕਿਹਾ ਉਹਨਾਂ ਨੇ ਵੀ ਤੁਹਾਨੂੰ ਪਤਾ ਸੀ, ਤੁਸੀਂ ਕਿਉਂ ਨਹੀਂ ਗਏ?
ਮੈਂ ਭੱਜਣ ਵਾਲਿਆਂ ਚੋਂ ਨਹੀਂ ਆ ਬ੍ਰਦਰ, ਐਵੇਂ ਮੈਂ ਭੱਜ ਕੇ ਲੁਕ ਜਾਂਦਾ, ਮੇਰੇ ਘਰੇ ਰੋਜ਼ ਰੇਡਾਂ ਮਾਰਦੇ, ਜਲੂਸ ਕੱਢਦੇ, ਕਾਹਦੇ ਵਾਸਤੇ? ਡਰ ਨਹੀਂ ਕਿਸੇ ਚੀਜ਼ ਦਾ ਜਿੰਨਾ ਚਿਰ ਕੋਈ ਗਲਤ ਕੰਮ ਨਹੀਂ ਕੀਤਾ। ਮੈਂ ਜਿੱਥੇ ਕਿਤੇ ਗਲਤ ਹੋਊਂਗਾ ਮੈਂ ਐਡਮਿਟ ਕਰੂੰਗਾ, ਜੇ ਗਲਤ ਨਹੀਂ ਹੈ ਤਾਂ ਮੈਂ ਫੇਸ ਕਰੂੰਗਾ। ਮੈਂ ਫੇਸ ਕੀਤਾ, 10 ਦਿਨ ਜੇਲ੍ਹ ਜਾ ਆਇਆ, ਉਹ ਕੇਰਾਂ ਹੀ ਭੁਚੱਕਾ ਹੁੰਦਾ, ਉਹ ਖੁੱਲ੍ਹ ਗਿਆ, ਹੁਣ ਕੋਈ ਨਹੀਂ, ਹੁਣ ਲੜਾਂਗੇ ਦਲੇਰੀ ਨਾਲ।
ਤੁਹਾਡੇ ਅੰਦਾਜ਼ੇ ਮੁਤਾਬਕ ਕਿੰਨੇ ਕਰੋੜ ਦੀ ਕਰਪਸ਼ਨ ਹੋ ਚੁੱਕੀ ਹੋਊਗੀ ਇਸ ਤੋਂ ਪਹਿਲਾਂ ਯੂਨੀਵਰਸਿਟੀ ਦੇ ਵਿੱਚ?
ਯਾਰ ਰਿਕਾਰਡ ਘੰਟਾ ਦਵਾ ਦਿਓ ਬ੍ਰਦਰ, ਤੁਹਾਡੀ ਤਾਂ ਬੜੀ ਪਹੁੰਚ ਹੈ, ਤੁਸੀਂ ਬੜੇ ਵੱਡੇ ਪੱਤਰਕਾਰ ਹੋ, ਘੰਟੇ ਵਾਸਤੇ ਰਿਕਾਰਡ ਦੇ ਤੁਹਾਨੂੰ ਵੀ ਨਹੀਂ ਜਾਣ ਦਿੰਦੇ, ਤੇ ਫਿਰ ਤਾਂ ਮਾੜਾ ਧੀੜਾ ਫਟਕਣਾ ਕਿੱਥੇ ਆ ਉੱਥੇ।
ਸਾਨੂੰ ਵੀ ਨਹੀਂ ਜਾਣ ਦਿੰਦੇ।
ਰਿਕਾਰਡ ਤਾਂ ਐ ਸਾਂਭ ਲਿਆ ਇਹਨਾਂ ਨੇ ਕਿਤੇ, ਜਿਵੇਂ ਉਹ ਨਾਸਿਕ ਦੇ ਵਿੱਚ ਪ੍ਰਿੰਟਿੰਗ, ਨੋਟ ਪ੍ਰਿੰਟਿੰਗ ਵਾਲੀ ਮਸ਼ੀਨ ਨਹੀਂ ਹੁੰਦੀ, ਸਾਂਭੀ ਬੈਠੇ। ਐਕਚੁਅਲੀ ਮੈਂ ਤੁਹਾਨੂੰ ਦੱਸ ਰਿਹਾ ਜੀ, ਇੱਕ ਇੱਕ ਬੰਦੇ ਦੇ ਨਟ ਕੱਸਤੇ ਇਹਨਾਂ ਨੇ ਵੀ ਜੇ ਰਿਕਾਰਡ ਇੱਧਰ ਤੋਂ ਉੱਧਰ ਹੋ ਗਿਆ। ਹੁਣ ਜਿਹੜੇ ਮੈਨੂੰ ਦੇ ਰਹੇ ਆ ਫੋਟੋਆਂ ਖਿੱਚ ਖਿੱਚ ਦੇ ਰਹੇ ਆ, ਮੇਰੇ ਕੋਲੇ ਕਈ ਚੀਜ਼ਾਂ ਦੀਆਂ ਫੋਟੋਆਂ ਪਰ ਮੈਂ RTI 'ਚ ਵੀ ਰਿਕਾਰਡ ਲਊਂਗਾ ਫਿਰ। ਐਂਡ ਇਹ ਜਿਹੜਾ ਘਪਲਾ ਹੈ ਨਾ ਜੀ, ਇਹ ਕਈ ਕਰੋੜਾਂ ਦੇ ਵਿੱਚ ਹੈ, ਛੋਟੇ ਘਪਲੇ ਨਹੀਂ ਹੈ, ਕਈ ਕਰੋੜਾਂ ਦੇ ਵਿੱਚ ਹੈ ਤੇ ਕਈ ਜਾਣੇ ਇਨਵੋਲਵਡ ਹੈ, ਸਭ ਨੂੰ ਨੰਗੇ ਕਰਾਂਗੇ ਇੱਥੇ। ਧੰਨਵਾਦ, Thank you brother, thank you.
ਬਹੁਤ ਬਹੁਤ ਧੰਨਵਾਦ ਜੀ। ਤਾਂ ਗੱਲਬਾਤ ਕੀਤੀ ਪਰਮਬੰਸ ਸਿੰਘ ਬੰਟੀ ਰੋਮਾਣਾ ਦੇ ਨਾਲ। ਉਹਨਾਂ ਦਾ ਇਹ ਕਹਿਣਾ ਹੈ ਕਿ ਯੂਨੀਵਰਸਿਟੀ ਦੇ ਵਿੱਚ ਘਪਲਾ ਜਿਹੜਾ ਉਹ ਕਈ ਕਰੋੜਾਂ ਦਾ ਹੈ ਤੇ ਉਹ ਇਸ ਜਾਂਚ ਲਈ, ਜੇਕਰ ਇਹ ਜਾਂਚ ਪ੍ਰੋਪਰ ਨਹੀਂ ਹੁੰਦੀ ਤਾਂ ਇਸ ਲਈ ਉਹ ਹਾਈ ਕੋਰਟ ਤੱਕ ਜਾਣਗੇ। ਪਰ ਉਹਨਾਂ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਇਹਦੀ ਪ੍ਰੋਪਰ ਜਾਂਚ ਹੋਵੇ ਤੇ ਜੇਕਰ ਜਾਂਚ ਮੈਂ ਹੀ ਇਸ ਗੱਲ ਨੂੰ ਸਾਬਤ ਕਰ ਦੂੰਗਾ ਕਿ ਕਰੋੜਾਂ ਦਾ ਘਪਲਾ, ਮੈਨੂੰ ਹੀ ਕੋਈ 2 ਘੰਟਿਆਂ ਲਈ ਉੱਥੋਂ ਦਾ ਰਿਕਾਰਡ ਦੇ ਦਿੱਤਾ ਜਾਵੇ। ਤਾਂ ਉਹਨਾਂ ਨੇ ਚੈਲੰਜ ਕੀਤਾ ਤੇ ਉਹਨਾਂ ਨੇ ਵੱਡੇ ਇਲਜ਼ਾਮ ਵੀ ਲਗਾਇਆ ਯੂਨੀਵਰਸਿਟੀ ਤੇ, VC ਤੇ, MLA ਤੇ ਕਾਫੀ ਇਲਜ਼ਾਮ ਉਹਨਾਂ ਦੀ ਸਰਕਾਰ ਤੇ। ਉਮੀਦ ਹੈ ਤੁਹਾਨੂੰ ਇਹ ਗੱਲਬਾਤ ਪਸੰਦ ਹੋਵੇਗੀ। ਹੋਰ ਇੱਕ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।